Samana Patran ਸੜਕ ਤੇ ਸਵੇਰੇ ਕੇ ਵਕਤ ਕਰੀਬ ਸਾਢੇ ਅੱਠ ਕੇ ਆਸ-ਪਾਸ ਦੱਸਿਆ ਗਿਆ ਹੈ ਕਿ ਦੋ ਮੋਟਰਸਾਈਕਲ ਸਵਾਰ, ਇੱਕ ਮੋਟਰਸਾਈਕਲ ਸਵਾਰ ਮਵੀ ਕਲਾਂ ਪਿੰਡ ਤੋਂ ਆ ਰਿਹਾ ਸੀ ਔਰ ਦੂਜਾ ਮੋਟਰਸਾਈਕਲ ਸਵਾਰ samana ਤੋਂ ਆਪਣੇ ਗ੍ਰੀਨ ਸਿਟੀ ਜਾ ਰਿਹਾ ਸੀ। ਕਿਸੇ ਕਾਰ ਨੇ ਕੱਟ ਮਾਰਿਆ, ਜਿਹਦੇ ਨਾਲ ਦੋਨੋਂ ਮੋਟਰਸਾਈਕਲ ਸਵਾਰ ਹਾਦਸੇ ਦਾ ਸ਼ਿਕਾਰ ਹੋਏ। ਉਨ ਦੋਹਾਂ ਨੂੰ samana ਕੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਾਇਆ। ਦੋਹਾਂ ਨੇ ਦੱਸਿਆ ਕਿ ਕਾਰ ਵਾਲੇ ਨੇ ਕੱਟ ਮਾਰਿਆ, ਜਿਸ ਕਰਕੇ ਜ਼ਖਮੀ ਹੋਇਆ। ਮਵੀ ਕਲਾਂ ਦੇ ਜਿਹੜਾ ਨੌਜਵਾਨ ਸੀ ਅਰਵਿੰਦਰ ਸਿੰਘ, ਉਹਦੇ ਨਾਲ ਇੱਕ ਪ੍ਰਵਾਸੀ ਮਜ਼ਦੂਰ ਬੈਠ ਕੇ ਪਿੰਡੋਂ ਸਮਾਣੇ ਆ ਰਿਹਾ ਸੀ। ਉਹ ਸੜਕ ਤੇ ਗਿਰਨ ਕਰਕੇ ਉਸਕੀ ਮੌਤ ਹੋਈ ਹੈ, ਜਿਹੜਾ ਕਿ ਬਿਹਾਰ ਦਾ ਰਹਿਣ ਵਾਲਾ ਸੀ। ਸਿਟੀ ਪੁਲਿਸ ਇਸ ਸਾਰੇ ਹਾਦਸੇ ਦੀ ਜਾਂਚ ਕਰ ਰਹੀ ਹੈ ਔਰ ਇਸ ਦੇ ਬਾਰੇ ਜਾਣਕਾਰੀ ਸੀਨੀਅਰ ਮੈਡੀਕਲ ਅਧਿਕਾਰੀ samana ਡਾਕਟਰ ਸੰਜੀਵ ਅਰੋੜਾ ਵੱਲੋਂ ਦਿੱਤੀ ਗਈ। ਉਹਨਾਂ ਦੱਸਿਆ ਕਿ ਇੱਕ ਵਿਅਕਤੀ ਦੀ ਮੌਤ ਹੋਈ ਹੈ, ਦੋ ਵਿਅਕਤੀ ਜਿਹੜੇ ਜ਼ਖਮੀ ਹੈ, ਉਹਨਾਂ ਦਾ ਇਲਾਜ ਸਰਕਾਰੀ ਹਸਪੀਟਲ 'ਚ ਕੀਤਾ ਜਾ ਰਿਹਾ ਹੈ।
ਅਸੀਂ ਜੀ ਮ- ਮਵੀ ਕਲਾਂ ਤੋਂ ਆ ਰਿਹਾ ਸੀ, ਮੈਂ ਸਮਾਣੇ ਨੂੰ ਆ ਰਿਹਾ ਸੀ ਜੀ, ਮੈਂ ਆਪਦੀ ਦਵਾਈ ਲੈਣ ਖੇਤਾਂ ਦੀ।
ਅੱਛਾ ਜੀ।
ਹਾਂਜੀ ਹਾਂ, ਇਹਦੀ ਆਪਣੀ ਜੀ ਜੀਰੀ ਲਾਉਣ ਵਾਲੀ ਦੀ ਜਿਹੜੀ ਮੂਹਰੇ ਪਾਇਆ ਕਰਦੇ ਨੇ, ਉਹ ਦਵਾਈ ਲੈਣ ਆ ਰਿਹਾ ਸੀ ਜੀ ਮੈਂ।
ਜੀਰੀ ਲੈਣੀ ਹੈ।
ਇਹ ਜੋ ਇਹ ਗੱਡੀ ਨੇ ਨਾ ਇੱਕੋ ਲਖਤ ਕੱਟਤਾ ਜੀ ਮੇਰਾ ਮੋਟਰਸਾਈਕਲ, ਇੱਕੋ ਲਖਤ ਕੱਟ ਮਾਰਤਾ ਅਤੇ ਮੈਨੂੰ ਫੇਟ ਮਾਰੀ।
ਫਿਰ ਗੱਡੀ ਨੇ ਕਿਸ ਤਰ੍ਹਾਂ ਹੋਇਆ? ਮਤਲਬ ਕੱਟ ਮਾਰਤਾ। ਤੋ ਤੁਹਾਡੇ ਨਾਲ ਹੋਰ ਕੌਣ ਸੀ?
ਮੇਰੇ ਨਾਲ ਇੱਕ ਬੰਦਾ ਹੋਰ ਸੀ, ਉਹਨੇ ਲਿਫਟ ਲਈ ਆ ਜੀ ਮੇਰੇ ਪਿੰਡੋਂ।
ਅੱਛਾ, ਪਿੰਡੋਂ ਹੀ ਬੈਠਾ ਸੀ ਉਹ ਵੀ?
ਹਾਂ, ਪਿੰਡੋਂ ਹੀ ਬੈਠਾ ਸੀ ਮੇਰੇ, ਥੋੜ੍ਹੀ ਜਿਹੀ ਦੂਰ ਆ ਕੇ ਬੈਠਾ ਸੀਗਾ।
ਜਾਣਦੇ ਸੀ ਉਹਨੂੰ?
ਨਾ ਜੀ, ਮੈਂ ਜਾਣਦਾ ਨਹੀਂ ਸੀਗਾ ਜੀ।
ਨਾ ਉਹਨੂੰ ਪਤਾ ਉਹਦਾ ਕੀ ਹੈ?
ਨਾਮ ਜੀ ਉਹਨੇ ਬਸ ਜਾਣੀ ਕਿ ਬੇਹੋਸ਼ ਨਹੀਂ ਸੀ ਉਹ, ਜਦੋਂ ਮੈਂ ਉਹਨੂੰ ਉਹ ਕਰਿਆ ਨਾ, ਉਹਨੇ ਮਾੜਾ ਜਿਹਾ ਨਾਮ ਬਤਾਇਆ ਬਸ ਆਪਦਾ।
ਕੀ ਦੱਸਿਆ?
ਉਹਦਾ ਉਹਦਾ ਨਾਮ ਉਹ ਸੀਗਾ ਜੀ ਆਪਣਾ ਪ੍ਰੇਮ। ਬਸ ਉਸਨੇ ਬਤਾ ਦਿਆ ਮੇਰਾ ਨਾਮ ਪ੍ਰੇਮ ਹੈ ਬਸ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ। ਮੈਂ ਮੋਟਰਸਾਈਕਲ 'ਤੇ ਆਪਣੇ ਘਰ ਨੂੰ ਜਾ ਰਿਹਾ ਸੀਗਾ ਜੀ, ਮਤਲਬ ਆਪਣੀ ਬੇਟੀ ਬੇਟੀ ਮੇਰੀ ਦਾਖਲ ਹੈ ਜੀ, ਆਪਣੇ ਘਰ ਦੀ ਮੇਰੀ ਦਾਖਲ ਹੈ ਉੱਥੇ ਜੀ ਹਸਪਤਾਲ, ਪਾਰਕ ਹਸਪਤਾਲ 'ਚ।
ਘਰ ਕਿਹੜੇ ਪਾਸੇ ਹੈ? ਹਾਂ।
ਉਹਨੂੰ ਉਹਨਾਂ ਦਾ ਆਪਰੇਸ਼ਨ ਹੋਇਆ ਸੀਗਾ।
ਹੂੰ।
ਉਹਨਾਂ ਦਾ ਪਤਾ ਲੈਣ ਮਤਲਬ ਬੇਟੀ ਨੂੰ ਛੱਡ ਕੇ ਘਰੇ ਜਾ ਰਿਹਾ ਸੀ ਵਾਪਸ, ਅਤੇ ਬੇਟੀ ਨੂੰ ਛੱਡਣ ਜਾਣਾ ਜਾਣਾ ਅਤੇ ਰਸਤੇ ਮੇਰਾ ਮੈਨੂੰ ਨਹੀਂ ਪਤਾ ਲੱਗਾ ਵੀ ਕਿਹੜੀ ਚੀਜ਼ ਫੇਟ ਮਾਰ ਗਈ, ਗੱਡੀ ਮਾਰ ਗਈ ਕਿ ਮੋਟਰਸਾਈਕਲ ਮਾਰ ਗਿਆ।
ਤੁਹਾਡਾ ਘਰ ਕਿਹੜੇ ਪਾਸੇ ਹੈ?
ਹੈਂ ਜੀ, ਗ੍ਰੀਨ ਸਿਟੀ 'ਚ ਹੈ ਜੀ। ਹੈਂ ਜੀ, ਮੁੜਨਾ ਸੀ ਉੱਧਰ ਨੂੰ ਜੀ।
ਤੇ ਗੱਡੀ ਕਿੱਧਰੋਂ ਆਈ?
ਮੁ ਹਾਂਜੀ, ਮੈਂ ਆਪਣੀ ਸਾਈਡ 'ਤੇ ਆ ਰਿਹਾ ਸੀਗਾ, ਮੈਂ ਰੋਂਗ ਸਾਈਡ ਨਹੀਂ ਗਿਆ ਸੀ, ਰੋਂਗ ਆਪਣੀ ਸਾਈਡ ਤੋਂ ਹੀ ਆ ਰਿਹਾ ਸੀ। ਆ ਬਾਈ ਨੇ ਮੈਨੂੰ ਚੱਕਿਆ ਜੀ ਆ ਕੇ ਇਹਨਾਂ ਨੇ।
ਸਰ, ਐਮਰਜੈਂਸੀ ਵਿੱਚ ਤੈਨਾਤ ਡਾਕਟਰ ਅਨਮੋਲ ਨਾਗਪਾਲ ਵੱਲੋਂ ਦਿੱਤੀ ਗਈ ਮੈਨੂੰ ਜਾਣਕਾਰੀ ਮੁਤਾਬਕ ਉਹਨਾਂ ਕੋਲ ਜੋ accident ਕੇਸਸ ਆਏ ਨੇ, ਉਹਨਾਂ ਵਿੱਚੋਂ ਇੱਕ ਪੇਸ਼ੈਂਟ ਬਰੋਡ ਡੈਡ ਸੀਗਾ ਅਤੇ ਉਸ ਤੋਂ ਬਿਨਾਂ ਦੋ ਪੇਸ਼ੈਂਟ ਵੱਖਰੇ ਹਨ, ਜਿਨ੍ਹਾਂ ਵਿੱਚੋਂ ਇੱਕ ਦੇ ਹੱਥ ਵਗੈਰਾ 'ਤੇ ਜਾਂ ਛੋਟੇ ਮਲਟੀਪਲ ਇੰਜਰੀਜ਼ ਹੈ ਅਤੇ ਦੂਸਰੇ ਪੇਸ਼ੈਂਟ ਦੇ ਨੱਕ 'ਚੋਂ ਬਲੀਡ ਵਗੈਰਾ ਹੈ, ਜਿਨ੍ਹਾਂ ਨੂੰ ਉਹਨਾਂ ਨੂੰ ਸਰਜੀਕਲ ਓਪੀਨੀਅਨ ਦੀ ਲੋੜ ਹੈ। ਸੋ ਉਹਨਾਂ ਦੇ ਜਿਨ੍ਹਾਂ ਪੇਸ਼ੈਂਟ ਦੇ ਵਿੱਚ ਕੋਈ ਸੀ ਟੀ ਸਕੈਨ ਵਗੈਰਾ ਜਾਂ ਇਨਵੈਸਟੀਗੇਸ਼ਨ ਵਗੈਰਾ ਕਰਾਉਣ ਦੀ ਲੋੜ ਪੈਂਦੀ ਹੈ ਜਾਂ ਕੋਈ ਸੁਪਰ ਸਪੈਸ਼ਲਿਟੀ ਵਗੈਰਾ ਦੀ ਲੋੜ ਹੈ, ਤਾਂ ਉਹ ਪੇਸ਼ੈਂਟ ਨੂੰ ਫਿਰ ਉਹ ਜ਼ਰੂਰਤ ਮੁਤਾਬਕ ਰੈਫਰ ਕੀਤਾ ਜਾਏਗਾ ਅਤੇ ਫਿਲਹਾਲ ਪੇਸ਼ੈਂਟ ਸਟੇਬਲ ਨੇ ਅਤੇ ਉਹਨਾਂ ਦਾ ਇਲਾਜ ਚੱਲ ਰਿਹਾ।
ਪੀ ਆਈ ਕਰਾ ਦੀ ਇਹਨਾਂ ਨੇ?
ਹਾਂਜੀ ਹਾਂ, ਉਹ ਡਾਕਟਰ ਸਾਹਿਬ ਦੱਸਣ ਤੋਂ ਉਹਨਾਂ ਦਾ ਐਮ ਐਲ ਸੀ ਮੈਡੀਕੋ ਲੀਗਲ ਵਗੈਰਾ ਪਰਚਾ ਵਗੈਰਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪਰਸੋਤਮ ਕੌਸ਼ਿਕ, Samana News.